ਜੀ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਆ ਕਿ ਲਗਾਤਾਰ ਸਾਨੂੰ ਵਾਰਡ ਨੰਬਰ ਅੱਠ 'ਚ ਆਉਣ ਦਾ ਮੌਕਾ ਮਿਲਦਾ ਰਿਹਾ, ਚਾਹੇ ਟਿਊਬਵੈੱਲ ਦੀ ਜ਼ਰੂਰਤ ਸੀ, ਚਾਹੇ ਮੇਨ ਰੋਡ ਤੇ ਕੋਈ ਪਾਣੀ ਦੀ ਨਿਕਾਸੀ ਦਾ ਰੋਡ ਸੀ, ਚਾਹੇ ਕੋਈ ਗਲੀਆਂ ਸੀਗਾ। ਤਾਂ ਲਗਾਤਾਰ ਮੈਂ ਮੁਖੀ ਰਾਮ ਜੀ ਨੇ ਅੱਗੇ ਹੋ ਕੇ ਸਾਥ ਸੀ, ਸਾਰੇ ਸਾਥੀਆਂ ਨੇ, ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਨਾਲ ਹੈ। ਅੱਜ ਚੌਦਾਂ ਲੱਖ ਅੱਸੀ ਹਜ਼ਾਰ ਦੀ ਲਾਗਤ ਨਾਲ, ਤਕਰੀਬਨ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਇਹ ਪਾਰਕ ਜਿਹੜਾ ਆਲਰੇਡੀ ਜਗ੍ਹਾ ਹੈਗੀ ਹੈ, ਇਹਦੀ ਛੋਟੀ ਚਾਰ ਦੀਵਾਰੀ ਹੈ, ਇਹਦੀ ਬਿਊਟੀਫਿਕੇਸ਼ਨ ਦੇ ਲਈ ਇਹਦੇ ਅੰਦਰ ਅ, ਸਾਡੀਆਂ ਭੈਣਾਂ ਸਾਰੀਆਂ ਸੈਰ ਕਰ ਸਕਣ, ਬਹਿ ਸਕਣ, ਜਿਮ ਕਰ ਸਕਣ, ਕੋਈ ਚਾਹ ਪਾਣੀ ਪੀ ਸਕਣ, ਬਹਿ ਕੇ ਕੋਈ ਗੱਪਸ਼ਪ ਮਾਰ ਲਈ, ਅੱਛਾ ਏਰੀਆ ਚਾਹੀਦਾ ਹੁੰਦਾ ਹੋਰ ਜਿਵੇਂ ਸਾਡੇ ਕੋਲ। ਔਰ ਇਹ ਚੌਧਰੀ ਬਿਲਾਸਾ ਰਾਮ ਜੀ ਜਿਹੜੇ ਸਾਡੇ ਆ, ਸਾਡੇ ਬਹੁਤ ਹੀ ਅ, ਸਵਰਗੀ ਚੌਧਰੀ ਬਿਲਾਸਾ ਰਾਮ ਜੀ, ਅਸੀਂ ਮੈਂ ਹਮੇਸ਼ਾ ਗੱਲ ਕਰਦਾ, ਜਦੋਂ ਅਸੀਂ ਛੋਟੇ ਸੀ ਤੇ ਉਹ ਅੱਠਵੀਂ ਨੌਵੀਂ ਚ ਪੜ੍ਹਦੇ ਸੀਗੇ, ਉਦੋਂ ਕੌਂਸਲਰ ਸੀਗੇ ਇਹ, ਤੇ ਲੋਕ ਚੌਧਰੀ ਸਾਹਿਬ ਨੂੰ ਉਦੋਂ ਸਾਰੇ ਸਭ ਦੁਨੀਆ ਜਾਣਦੀ ਸੀ। ਮੁਖੀ ਰਾਮ ਭਰਾ ਦਾ ਸਾਡੇ ਨਾਲ ਅਸੀਂ ਇਕੱਠੇ ਜਦੋਂ ਕੌਂਸਲਰ ਰਹੇ ਹਾਂ, ਇਹ ਕਮੇਟੀ 'ਚ ਕੰਮ ਕਰਦੇ ਰਹੇ ਆ, ਕਾਰਪੋਰੇਸ਼ਨ 'ਚ ਕੰਮ ਕਰਦੇ ਰਹੇ ਆ। ਹੁਣ ਆਪਣੇ ਪਿਤਾ ਜੀ ਦਾ ਰੋਲ ਇਹ ਆਪ ਨਿਭਾ ਰਹੇ ਅੱਗੇ ਹੋ ਕੇ ਦੋ ਹਜ਼ਾਰ ਇੱਕੀ ਤੋਂ ਬਾਅਦ। ਸੋ ਲਗਾਤਾਰ ਅਸੀਂ ਇਲਾਕੇ ਦੇ ਡਿਵੈਲਪਮੈਂਟ ਲਈ ਕੋਈ ਵੀ ਏਰੀਆ ਸੀਗਾ, ਅਸੀਂ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਔਰ ਇਹ ਪਾਰਕ ਜਿਹੜਾ ਹੈ ਸਭ ਤੋਂ ਯੂਜ਼ਫੁਲ ਹੋਏਗਾ ਇਲਾਕੇ ਦੇ ਲਈ, ਔਰ ਇਹਨੂੰ ਬੜੀ ਅੱਛੀ ਤਰੀਕੇ ਨਾਲ ਜਿਹੜੇ ਵੀ ਸਾਡੇ ਕੰਟਰੈਕਟਰ ਹੈ, ਸਾਡੇ ਆਫੀਸਰ ਸਾਹਿਬਾਨ ਖੜ੍ਹੇ ਆ, ਇਹਨੂੰ ਬਹੁਤ ਸੋਹਣੇ ਢੰਗ ਨਾਲ ਤਾਂ ਕਿ ਲੋਕ ਇਹਦਾ ਪੂਰਾ ਆਨੰਦ ਮਾਣ ਸਕਣ, ਇਹੀ ਮੈਂ ਚਾਹੁੰਦਾ। ਤੋ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਖੜ੍ਹੇ ਆ, ਮੇਰੇ ਬਹੁਤ ਸਾਰੇ ਸਾਥੀ ਖੜ੍ਹੇ ਆ ਇੱਥੇ, ਕੁਲਵਿੰਦਰ ਹੁੰਦਲ ਜੀ ਆਏ ਆ, ਕੁਲਵੰਤ ਜੀ ਖੜ੍ਹੇ ਆ, ਸਾਡੇ ਕੰਟਰੈਕਟਰ ਖੜ੍ਹੇ ਆ, ਬਰਿੰਦਰ ਸ਼ਰਮਾ ਜੀ ਆਏ ਆ, ਗੁਰਜੀਤ ਜੀ ਖੜ੍ਹੇ ਆ। ਸੋ ਸਾਰਿਆਂ ਦਾ, ਮੁਹੱਲੇ ਵਾਲਿਆਂ ਦਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਔਰ ਮੈਂ ਅੱਜ ਤੱਕ ਇੱਕ ਗੱਲ ਦੇਖੀ ਹੈ ਵੀ ਜਦੋਂ ਵੀ ਇੱਥੇ ਮੈਂ ਆਇਆ, ਸਾਰਿਆਂ ਨੇ ਰਲ ਮਿਲ ਕੇ ਇੱਥੇ ਇਕੱਠੇ ਹੋ ਕੇ ਉਸ ਚੀਜ਼ ਦਾ ਜੋ ਵੀ ਕੰਮ ਉਹਦਾ ਆਪ ਅੱਗੇ ਹੋ ਕੇ ਸਾਰਿਆਂ ਨੇ ਹੁੰਗਾਰਾ ਦਿੱਤਾ ਔਰ ਸਵਾਗਤ ਕੀਤਾ ਉਸ ਕੰਮ ਦਾ। ਬਹੁਤ ਬਹੁਤ ਸ਼ੁਕਰੀਆ।
ਇਸ ਦੇ ਨਾਲ ਕੋਈ ਹੋਰ ਵੀ ਵਿਕਾਸ ਦੇ ਕਾਰਜ ਸ਼ੁਰੂ ਕੀਤੇ ਜਾਓਗੇ?
ਅੱਜ ਕਾਫੀ ਸਾਰੇ ਹੈਗੇ ਆ ਕੰਮ ਵੱਖ-ਵੱਖ ਵਾਰਡਾਂ ਦੇ ਵਿੱਚ ਹੈ ਹੋਰ, ਲੇਕਿਨ ਇਹ ਇਹ ਇਸ ਇਲਾਕੇ ਦਾ ਲਗਾਤਾਰ ਵਿਕਾਸ ਦੇ ਕੰਮ ਚੱਲਦੇ ਰਹੇ। ਅੱਠ ਨੰਬਰ ਵਾਲਿਆਂ ਤਾਂ ਮੁਖੀ ਰਾਮ ਜੀ ਨਹੀਂ ਪਿੱਛਾ ਛੱਡਦੇ ਜਿੰਨਾ ਚਿਰ ਕੰਮ ਨਾ ਪੂਰਾ ਹੋਵੇ, ਠੀਕ ਹੈ ਨਾ ਜੀ? ਸੋ
ਅਸੀਂ ਵੀ ਨਹੀਂ ਇਹਨਾਂ ਦਾ ਪਿੱਛਾ ਛੱਡਦੇ ਵੀ ਸਾਡੇ ਇੱਥੇ।